ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ dainiksavera ਟੀਵੀ। ਅੱਜ ਐਮਪੀ ਗੁਰਮੀਤ ਸਿੰਘ ਹੇ ਮੀਤ ਹੇਰ ਵੱਲੋਂ ਸੜਕਾਂ ਦੇ ਉਦਘਾਟਨ ਕੀਤੇ ਗਏ ਨੇ। ਸਾਡੇ ਨਾਲ ਐਮਪੀ ਗੁਰਮੀਤ ਸਿੰਘ ਮੀਤ ਹੇਰ ਵੀ ਆ ਤੇ ਉਰੋਂ ਦੇ ਮੈਂਬਰ ਵੀ ਆ, ਲੋਕ ਵੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਦੇਖੋ ਜੀ, ਮੈਂ ਪੱਤੀ ਸੇਖ ਵਾਲਿਆਂ ਨੂੰ, ਚੀਮੇ ਵਾਲਿਆਂ ਨੂੰ ਮੈਂ ਬਹੁਤ ਵਧਾਈ ਦਿੰਦਾ, ਕਿਉਂਕਿ ਜਿਹੜੀ ਇਹ ਸੜਕ ਹੈ ਇੱਥੋਂ ਬਰਨਾਲੇ ਨੂੰ ਪੱਤੀ ਸੇਖਵਾਂ ਨਾਲ ਅੱਗੇ ਚੀਮੇ ਨੂੰ ਜੋੜਦੀ ਸੀ, ਇਹ ਤਕਰੀਬਨ ਪਹਿਲਾਂ ਨੌ ਫੁੱਟ ਦੀ ਸੜਕ ਸੀ ਅਤੇ ਇਹਦੀ ਵੀ ਬਹੁਤ ਖਸਤਾ ਜਿਹੜੇ ਹਾਲਾਤ ਸੀ ਵੀ ਇੱਧਰ ਦੀ ਲੋਕਾਂ ਤੋਂ ਲੰਘਿਆ ਨਹੀਂ ਜਾਂਦਾ। ਹੋਰ ਰਸਤੇ ਉੱਧਰ ਉੱਪਰ ਦੀ ਤਾਂ ਆ ਜਾਂਦੇ ਨਹੀਂ ਸੀਗੇ, ਪਰ ਆਹ ਰਸਤੇ ਜਾਣਾ ਬੜਾ ਮੁਸ਼ਕਲ ਸੀ ਪਿੰਡ ਵਾਲਿਆਂ ਦਾ। ਅਤੇ ਜਿਵੇਂ ਹੋਰ ਪਹਿਲਾਂ ਸੜਕਾਂ ਬਰਨਾਲੇ ਇਲਾਕੇ 'ਚ ਅਠਾਰਾਂ ਫੁੱਟੀਆਂ ਕਰਵਾਈਆਂ ਨੇ, ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਕਿ ਇਹ ਸੜਕ ਵੀ ਜਿਹੜੀ ਹੈ ਅਠਾਰਾਂ ਫੁੱਟੀ ਕਰਵਾਈ ਗਈ ਹੈ। ਅਤੇ ਤੁਸੀਂ ਦੇਖੋ ਵੀ ਕਿੱਦਾਂ ਦੀ ਜਿਹੜੀ ਸੜਕ ਹੈ ਬਣੀ ਆ। ਤੁਸੀਂ ਆ ਪਿੰਡ ਵਾਲੇ ਖੜ੍ਹੇ ਆ, ਇੱਥੋਂ ਦੇ ਰਾਹਗੀਰ ਖੜ੍ਹੇ ਆ, ਸਾਰਿਆਂ ਤੋਂ ਪੁੱਛ ਸਕਦੇ ਹੋ। ਅਤੇ ਮੈਂ ਵਧਾਈ ਜਿੱਥੇ ਦਿੰਦਾ ਉੱਥੇ ਮੈਂ ਦੁਬਾਰਾ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਕਰੋੜਾਂ ਰੁਪਈਆ ਬਰਨਾਲੇ ਦੀ ਡਿਵੈਲਪਮੈਂਟ ਲਈ, ਬਰਨਾਲੇ ਦੇ ਵਿਕਾਸ ਲਈ ਦਿੱਤਾ, ਜਿਹਦੇ ਕਰਕੇ ਬਰਨਾਲੇ ਦੀਆਂ ਕਿੰਨੀਆਂ ਇੱਦਾਂ ਦੀਆਂ ਸੜਕਾਂ ਨੇ ਵੱਖ-ਵੱਖ ਪਿੰਡਾਂ ਦੀਆਂ ਜਿਹੜੀਆਂ ਨੌ ਤੋਂ ਅਠਾਰਾਂ ਫੁੱਟੀਆਂ ਕੀਤੀਆਂ ਗਈਆਂ। ਇਸ ਤੋਂ ਪਹਿਲਾਂ ਵੀ ਅੱਜ ਮੈਂ ਉਦਘਾਟਨ ਕਰਕੇ ਆਇਆ ਜਿਹੜੀ ਤਰਕਸ਼ੀਲ ਚੌਂਕ ਤੋਂ ਮੋਗੇ ਵਾਲੀ ਰੋਡ ਨੂੰ ਜਿਹੜੀ ਸੜਕ ਜੋੜਦੀ ਸੀ, ਉਹਦੇ ਤੁਸੀਂ ਦੇਖੋ ਵੀ ਦੋ ਦੋ ਫੁੱਟ ਉੱਪਰ ਤਾਂ ਜਿਹੜੇ ਉਹਦੇ ਸੀਵਰੇਜ ਦੇ ਢੱਕਣ ਨਿਕਲੇ ਹੋਏ ਸੀਗੇ। ਨੌ ਫੁੱਟੀ ਸੜਕ ਸੀ, ਕੱਲੀ ਗੱਡੀ ਜਾਂਦੀ ਵੀ ਉਹ ਥੱਲੇ ਰਹਿ ਜਾਂਦੀ ਸੀਗੀ। ਉਹ ਸੜਕ ਵੀ ਲੋਕਾਂ ਦੀ ਡਿਮਾਂਡ ਸੀ, ਅਠਾਰਾਂ ਫੁੱਟੀ ਬਣਾਈ ਗਈ ਹੈ। ਆਈ ਇਸ ਤੋਂ ਪਹਿਲਾਂ ਧਨੌਲੇ ਤੋਂ ਜਿਹੜੀ ਰਾਜਗੜ੍ਹ ਰੋਡ ਅਠਾਰਾਂ ਫੁੱਟੀ ਬਣਾਈ ਗਈ, ਭੱਠਣ ਵਾਲੀ ਰੋਡ ਅਠਾਰਾਂ ਫੁੱਟੀ ਬਣਾਈ ਜਾ ਰਹੀ ਹੈ, ਭੱਠ ਧਨੌਲੇ ਤੋਂ ਦਾਨਗਾਲੇ ਰੋਡ ਅਠਾਰਾਂ ਫੁੱਟੀ, ਹਰੀਗੜ੍ਹ ਰੋਡ ਅਠਾਰਾਂ ਫੁੱਟੀ ਅਤੇ ਜਿਹੜੀ ਫੁਹਾਰਾ ਚੌਂਕ ਤੋਂ ਲੈ ਕੇ ਜਿਹੜੀ ਪੱਤੀ ਵਾਲੀ ਰੋਡ ਵੀ ਅਠਾਰਾਂ ਫੁੱਟੀ ਕਰਵਾਈ ਗਈ। ਸੋ ਕਿੰਨੀਆਂ ਹੀ ਉੱਧਰੋਂ ਬੜਬਰ ਵਾਲੀ ਹੈ, ਭੈਣੀ ਮਹਾਰਾਜ ਵਾਲੀਆਂ, ਮਤਲਬ ਕਿ ਤਕਰੀਬਨ ਹਰ ਪਿੰਡ ਦੀ ਜਿਹੜੀ ਸੜਕ ਹੈ ਉਹ ਅਠਾਰਾਂ ਫੁੱਟੀ ਕਰਵਾਈ ਗਈ। ਨਹੀਂ ਪਿਛਲੀਆਂ ਸਰਕਾਰਾਂ ਦੇ ਵਿੱਚ ਇਹ ਪਹਿਲਾਂ ਪੰਜ ਸਾਲ ਕਾਂਗਰਸ ਰਹੀ, ਇੱਕ ਵੀ ਸੜਕ ਬਰਨਾਲੇ ਹਲਕੇ ਦੀ ਅਠਾਰਾਂ ਫੁੱਟੀ ਬਣੀ ਹੋਵੇ ਤਾਂ ਰਿਕਾਰਡ ਲਿਆ ਕੇ ਦੇ ਦੇ ਵੀ ਭਾਈ ਅਸੀਂ ਫਲਾਣੀ ਬਣਾਈ ਸੀ, ਜਾਂ ਇਦੋਂ ਪਹਿਲਾਂ ਅਕਾਲੀ ਦਲ ਵੇਲੇ ਬਣੀਆਂ ਹੋਣ। ਠੀਕ ਹੈ, ਕੋਈ ਪ੍ਰਧਾਨ ਮੰਤਰੀ ਯੋਜਨਾ ਜਿਹੜੀ ਕੋਈ ਕੇਂਦਰ ਦੀ ਹੈਗੀ ਤਾਂ ਇੱਕ ਦੀ ਬਣ ਜਾਂਦੀ ਸੀ, ਪਰ ਇਹ ਪਹਿਲੀ ਵਾਰ ਹੈ ਕਿ ਪੰਜਾਬ ਸਰਕਾਰ ਨੇ ਕਰੋੜਾਂ ਰੁਪਈਆ ਬਰਨਾਲੇ ਹਲਕੇ 'ਚ ਦਿੱਤਾ, ਜਿਹਦੇ ਕਰਕੇ ਸਾਡੀਆਂ ਲਗਭਗ ਸਾਰੀਆਂ ਸੜਕਾਂ ਇੱਕ ਇੱਕ ਕਰਕੇ ਅਠਾਰਾਂ ਫੁੱਟੀਆਂ ਹੋ ਰਹੀਆਂ ਨੇ। ਸੋ ਕਿਉਂਕਿ ਸਾਡੀ ਤਰਜੀਹ ਇੱਕੋ ਹੈ ਕਿ ਤਰੱਕੀ ਦੀ, ਡਿਵੈਲਪਮੈਂਟ ਦੀ, ਵਿਕਾਸ ਦੀ ਰਾਜਨੀਤੀ ਕਰਨੀ ਹੈ। ਸੋ ਰੋਜ਼ ਜਿਵੇਂ ਉਦਘਾਟਨ ਕਹਿ ਲਓ ਵੀ ਇੰਨੇ ਹਜੇ ਤੱਕ ਕਰਨ ਵਾਲੇ ਪਿਆ ਵੀ ਸਾਨੂੰ ਸਮਾਂ ਨਹੀਂ ਲੱਗ ਰਿਹਾ ਉਦਘਾਟਨ ਕਰਨ ਦਾ। ਸੋ ਮੈਂ ਦੁਬਾਰਾ ਸਾਰੇ ਜਿਹੜੇ ਪੱਤੀ ਸੇਖਵਾਂ ਵਾਸੀਆਂ ਨੂੰ, ਚੀਮਾ ਵਾਸੀਆਂ ਨੂੰ ਮੈਂ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ, ਕਹਿ ਲਓ ਵੀ ਜਿਨ੍ਹਾਂ ਦੇ ਉਦਮ ਸਰ ਸਦਕਾ, ਕਿਉਂਕਿ ਇਹੀ ਨੇ ਜਿਹੜੇ ਪਹਿਲਾਂ ਭਾਈ ਮੈਨੂੰ ਸਾਨੂੰ ਜਿਤਾਉਣ ਵਾਲੇ, ਇੱਥੇ ਤੱਕ ਪਹੁੰਚਾਉਣ ਵਾਲੇ। ਉਦੋਂ ਬਾਅਦ ਵੀ ਇਹ ਸਾਰੀ ਟੀਮ ਖੜੀ ਹੈ, ਕਹਿੰਦੇ ਨੇ ਜੀ ਕਰਾ ਕੇ ਦਿਓ ਅਠਾਰਾਂ ਫੁੱਟੀ, ਕਰਾ ਕੇ ਦਿਓ ਅਠਾਰਾਂ ਫੁੱਟੀ। ਤੋ ਇਹ ਜਦੋਂ ਕਹਿੰਦਾ ਸਾਡੇ ਤੇ ਫਿਰ ਪ੍ਰੈਸ਼ਰ ਬਣਿਆ ਰਹਿੰਦਾ ਤੇ ਜਿਹਦੇ ਕਰਕੇ ਅਠਾਰਾਂ ਫੁੱਟੀ ਹੋਈ ਹੈ। ਸੋ ਮੈਂ ਦੁਬਾਰਾ ਬਹੁਤ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ।
ਸਰ, ਕੋਈ ਆਉਣ ਵਾਲੇ ਪ੍ਰੋਜੈਕਟ ਰਹਿਣੇ ਨਵੇਂ ਜੀ ਹੁਣ?
ਬੜੇ ਪ੍ਰੋਜੈਕਟ ਨੇ ਜੀ, ਐਕਸੀਅਨ ਸਾਹਿਬ ਲਿਸਟ ਲਈ ਫਿਰਦੇ ਨੇ ਤੇ ਸਾਰੀਆਂ ਸੜਕਾਂ ਨੇ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਬਣਨੀਆਂ ਨੇ, ਜਿਹਦੇ ਵਿੱਚ ਸੰਘੇੜਾ ਬਾਈਪਾਸ ਤੋਂ ਨਾਈ ਵਾਲਾ ਇਹ ਸੜਕ ਹੈ, ਖੁੱਡੀ ਕਲਾਂ ਤੋਂ ਜਿਹੜੀ ਬਠਿੰਡੇ ਵਾਲੀ ਰੋਡ ਤੱਕ ਉਹ ਸੜਕ, ਇੱਕ ਆ ਭੈਣੀ ਜੱਸਾ ਤੋਂ ਕਾਲੇ ਕੇ ਤਾਈ ਬਣੇ ਜਿਹੜੀ ਆ ਹੰਡਿਆਇਆ ਰੋਡ ਤੋਂ ਅੱਗੇ, ਇੱਕ ਧਨੌਲਾ ਤੋਂ ਹੰਡਿਆਇਆ ਵਾਇਆ ਔਲਖ ਪੱਤੀ, ਇੱਕ ਬਰਨਾਲਾ ਤੋਂ ਜਿਹੜੀ ਬਾਜਾਖਾਨਾ ਰੋਡ ਆ ਸੋਲਾਂ ਦੇ ਮੱਠ ਵਾਲੀ ਜਿਹੜੀ ਉਹ ਸੜਕ ਬਣਨੀ ਹੈਗੀ, ਇੱਕ ਪੱਤੀ ਸੇਖਵਾਂ ਤੋਂ ਬਾਲਾ ਜੀ ਮੰਦਰ, ਬਰਨਾਲਾ ਬਾਜਾਖਾਨਾ ਰੋਡ ਤੋਂ ਪੱਤੀ ਸੇਖਵਾਂ ਤੋਂ ਬਾਲਾ ਜੀ ਮੰਦਰ ਇਹ ਹੈ, ਇੱਕ ਠੀਕਰੀ ਵਾਲ ਤੋਂ ਭੱਦਲਵੜ ਤੱਕ ਬਣਨੀ ਹੈ ਉਹ ਸੜਕ, ਇੱਕ ਖੁੱਡੀ ਕਲਾਂ ਤੋਂ ਸੋਲਾਂ ਦਾ ਮੱਠ ਹੈ ਜਿਹੜਾ ਉਹ ਸੜਕ। ਇਹ ਸਾਰੀਆਂ ਬਰਨਾਲੇ ਹਲਕੇ ਦੀਆਂ ਜਿਹੜੀਆਂ ਸੜਕਾਂ ਨੇ ਆਉਣ ਵਾਲੇ ਸਮੇਂ ਜਿਹੜੀਆਂ ਅਸੀਂ ਬਣਾ ਰਹੇ ਹਾਂ। ਸੋ ਮੈਂ
ਹਾਂਜੀ, ਮੇਰਾ ਨਾਮ ਰਾਜ ਗਰੇਵਾਲ, ਪਿੰਡ ਮੇਰਾ ਪੱਤੀ ਸੇਖਵਾਂ। ਅਸੀਂ ਐਮਪੀ ਸਾਹਿਬ ਮੀਤ ਹੇਅਰ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਇਹ ਅਠਾਰਾਂ ਫੁੱਟੀ ਸੜਕ ਪਾਸ ਕੀਤੀ ਹੈ, ਬਣੀ ਆ ਧੁਰ ਤੱਕ। ਪਹਿਲਾਂ ਸਾਡੀ ਇਹ ਸੜਕ ਦੇ ਬਹੁਤ ਮਾੜੇ ਹਾਲਾਤ ਸੀਗੇ, ਐਕਸੀਡੈਂਟ ਬਹੁਤ ਹੁੰਦੇ ਸੀ, ਥਾਂ ਥਾਂ ਤੇ ਗੱਡੇ ਸੀਗੇ, ਵੀ ਜਮਾਂ ਸੇਫ ਨਹੀਂ ਸੀਗਾ, ਬਹੁਤ ਸਲੋ ਚਲਾਉਣਾ ਪੈਂਦਾ ਸੀਗਾ, ਹਰੇਕ ਚੀਜ਼ ਦਾ ਨੁਕਸਾਨ ਹੁੰਦਾ ਸੀ। ਅੱਜ ਅਸੀਂ ਐਮਪੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਪਿੰਡ ਵਾਸੀ ਖੜੇ ਨੇ, ਸਾਰਿਆਂ ਨੇ ਰਲ ਮਿਲ ਕੇ ਸ਼ੁਕਰਾਨਾ ਐਮਪੀ ਸਾਹਿਬ ਦਾ ਧੰਨਵਾਦ ਕੀਤਾ। ਬਾਕੀ ਬਹੁਤ ਵਧੀਆ ਉਪਰਾਲਾ ਐਮਪੀ ਸਾਹਿਬ ਹੋਰ ਵੀ ਕਰ ਰਹੇ ਆ, ਜਿਵੇਂ ਆਹ ਰੇਲ ਦਾ ਪ੍ਰੋਸੀਜਰ ਸੀਗਾ, ਹੰਪ ਬਣਾ ਰਹੇ ਨੇ, ਕਿਉਂਕਿ ਇੱਥੇ ਕ੍ਰੋਸਿੰਗ ਪੈਂਦੀ ਸੀ ਹੈ ਨਾ, ਐਕਸੀਡੈਂਟ ਬਹੁਤ ਹੁੰਦੇ ਸੀਗੇ, ਦੋ ਤਿੰਨ ਸੌ ਮੌਤਾਂ ਵੀ ਹੋ ਚੁੱਕੀਆਂ ਸਾਡੇ ਇੱਥੇ ਆਹ ਰੋਡ ਦੇ ਕਾਰਨ। ਅੱਜ ਐਮਪੀ ਸਾਹਿਬ ਆਪ ਕਹਿ ਕੇ ਗਏ ਨੇ ਵੀ ਇੱਥੇ ਹੰਪ ਵੀ ਲਵਾ ਰਹੇ ਹਾਂ ਅਸੀਂ, ਤਾਂ ਕਿ ਇਹੋ ਜਿਹੇ ਹਾਲਾਤ ਐਕਸੀਡੈਂਟ ਵਾਲੇ ਨਾ ਹੋਣ। ਬਾਕੀ ਲਾਈਟਾਂ ਦਾ ਵੀ ਕਹਿ ਕੇ ਗਏ ਨੇ, ਲਾਈਟਾਂ ਵੀ ਉਪਲਬਧ ਕਰਾਉਣਗੇ ਸਾਨੂੰ। ਬਾਕੀ ਬਹੁਤ ਦੁਬਾਰੇ ਐਮਪੀ ਸਾਹਿਬ ਦਾ ਸਾਰੇ ਜਿੰਨੇ ਮੈਂਬਰ ਅਸੀਂ ਖੜ੍ਹੇ ਹਾਂ ਧੰਨਵਾਦ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ dainiksavera ਟੀਵੀ। ਅੱਜ ਐਮਪੀ ਗੁਰਮੀਤ ਸਿੰਘ ਹੇ ਮੀਤ ਹੇਅਰ ਵੱਲੋਂ ਸੜਕਾਂ ਦੇ ਉਦਘਾਟਨ ਕੀਤੇ ਗਏ ਨੇ। ਸਾਡੇ ਨਾਲ ਐਮਪੀ ਗੁਰਮੀਤ ਸਿੰਘ ਮੀਤ ਹੇਅਰ ਵੀ ਆ ਤੇ ਉਰੋਂ ਦੇ ਮੈਂਬਰ ਵੀ ਆ, ਲੋਕ ਵੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਦੇਖੋ ਜੀ, ਮੈਂ ਪੱਤੀ ਸੇਖ ਵਾਲਿਆਂ ਨੂੰ, ਚੀਮੇ ਵਾਲਿਆਂ ਨੂੰ ਮੈਂ ਬਹੁਤ ਵਧਾਈ ਦਿੰਦਾ, ਕਿਉਂਕਿ ਜਿਹੜੀ ਇਹ ਸੜਕ ਹੈ ਇੱਥੋਂ ਬਰਨਾਲੇ ਨੂੰ ਪੱਤੀ ਸੇਖਵਾਂ ਨਾਲ ਅੱਗੇ ਚੀਮੇ ਨੂੰ ਜੋੜਦੀ ਸੀ, ਇਹ ਤਕਰੀਬਨ ਪਹਿਲਾਂ ਨੌ ਫੁੱਟ ਦੀ ਸੜਕ ਸੀ ਤੇ ਇਹਦੀ ਵੀ ਬਹੁਤ ਖਸਤਾ ਜਿਹੜੇ ਹਾਲਾਤ ਸੀ ਵੀ ਇੱਧਰ ਦੀ ਲੋਕਾਂ ਤੋਂ ਲੰਘਿਆ ਨਹੀਂ ਜਾਂਦਾ, ਹੋਰ ਰਸਤੇ ਉੱਧਰ ਉੱਪਰ ਦੀ ਤਾਂ ਆ ਜਾਂਦੇ ਨਹੀਂ ਸੀਗੇ, ਪਰ ਆਹ ਰਸਤੇ ਜਾਣਾ ਬੜਾ ਮੁਸ਼ਕਲ ਸੀ ਪਿੰਡ ਵਾਲਿਆਂ ਦਾ।
ਤੇ ਜਿਵੇਂ ਹੋਰ ਪਹਿਲਾਂ ਸੜਕਾਂ ਬਰਨਾਲੇ ਇਲਾਕੇ 'ਚ ਅਠਾਰਾਂ ਫੁੱਟੀਆਂ ਕਰਵਾਈਆਂ ਨੇ, ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਕਿ ਇਹ ਸੜਕ ਵੀ ਜਿਹੜੀ ਹੈ ਅਠਾਰਾਂ ਫੁੱਟੀ ਕਰਵਾਈ ਗਈ ਹੈ। ਤੇ ਤੁਸੀਂ ਦੇਖੋ ਵੀ ਕਿੱਦਾਂ ਦੀ ਜਿਹੜੀ ਸੜਕ ਹੈ ਬਣੀ ਆ। ਤੁਸੀਂ ਆ ਪਿੰਡ ਵਾਲੇ ਖੜੇ ਆ, ਇੱਥੋਂ ਦੇ ਰਾਹਗੀਰ ਖੜੇ ਆ, ਸਾਰਿਆਂ ਤੋਂ ਪੁੱਛ ਸਕਦੇ ਹੋ। ਤੇ ਮੈਂ ਵਧਾਈ ਜਿੱਥੇ ਦਿੰਦਾ ਉੱਥੇ ਮੈਂ ਦੁਬਾਰਾ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਕਰੋੜਾਂ ਰੁਪਈਆ ਬਰਨਾਲੇ ਦੀ ਡਿਵੈਲਪਮੈਂਟ ਲਈ, ਬਰਨਾਲੇ ਦੇ ਵਿਕਾਸ ਲਈ ਦਿੱਤਾ, ਜਿਹਦੇ ਕਰਕੇ ਬਰਨਾਲੇ ਦੀਆਂ ਕਿੰਨੀਆਂ ਇੱਦਾਂ ਦੀਆਂ ਸੜਕਾਂ ਨੇ ਵੱਖ-ਵੱਖ ਪਿੰਡਾਂ ਦੀਆਂ ਜਿਹੜੀਆਂ ਨੌ ਤੋਂ ਅਠਾਰਾਂ ਫੁੱਟੀਆਂ ਕੀਤੀਆਂ ਗਈਆਂ। ਇਸ ਤੋਂ ਪਹਿਲਾਂ ਵੀ ਅੱਜ ਮੈਂ ਉਦਘਾਟਨ ਕਰਕੇ ਆਇਆ ਜਿਹੜੀ ਤਰਕਸ਼ੀਲ ਚੌਂਕ ਤੋਂ ਮੋਗੇ ਵਾਲੀ ਰੋਡ ਨੂੰ ਜਿਹੜੀ ਸੜਕ ਜੋੜਦੀ ਸੀ, ਉਹਦੇ ਤੁਸੀਂ ਦੇਖੋ ਵੀ ਦੋ ਦੋ ਫੁੱਟ ਉੱਪਰ ਤਾਂ ਜਿਹੜੇ ਉਹਦੇ ਸੀਵਰੇਜ ਦੇ ਢੱਕਣ ਨਿਕਲੇ ਹੋਏ ਸੀਗੇ, ਨੌ ਫੁੱਟੀ ਸੜਕ ਸੀ, ਕੱਲੀ ਗੱਡੀ ਜਾਂਦੀ ਵੀ ਉਹ ਥੱਲੇ ਰਹਿ ਜਾਂਦੀ ਸੀਗੀ। ਉਹ ਸੜਕ ਵੀ ਲੋਕਾਂ ਦੀ ਡਿਮਾਂਡ ਸੀ, ਅਠਾਰਾਂ ਫੁੱਟੀ ਬਣਾਈ ਗਈ ਹੈ। ਆਈ ਇਸ ਤੋਂ ਪਹਿਲਾਂ ਧਨੌਲੇ ਤੋਂ ਜਿਹੜੀ ਰਾਜਗੜ੍ਹ ਰੋਡ ਅਠਾਰਾਂ ਫੁੱਟੀ ਬਣਾਈ ਗਈ, ਭੱਠਣ ਵਾਲੀ ਰੋਡ ਅਠਾਰਾਂ ਫੁੱਟੀ ਬਣਾਈ ਜਾ ਰਹੀ ਹੈ, ਭੱਠ ਧਨੌਲੇ ਤੋਂ ਦਾਨਗਾਲੇ ਰੋਡ ਅਠਾਰਾਂ ਫੁੱਟੀ, ਹਰੀਗੜ੍ਹ ਰੋਡ ਅਠਾਰਾਂ ਫੁੱਟੀ, ਤੇ ਜਿਹੜੀ ਫੁਹਾਰਾ ਚੌਂਕ ਤੋਂ ਲੈ ਕੇ ਜਿਹੜੀ ਪੱਤੀ ਵਾਲੀ ਰੋਡ ਵੀ ਅਠਾਰਾਂ ਫੁੱਟੀ ਕਰਵਾਈ ਗਈ। ਸੋ ਕਿੰਨੀਆਂ ਹੀ ਉੱਧਰੋਂ ਬੜਬਰ ਵਾਲੀ ਹੈ, ਭੈਣੀ ਮਹਾਰਾਜ ਵਾਲੀਆਂ, ਮਤਲਬ ਕਿ ਤਕਰੀਬਨ ਹਰ ਪਿੰਡ ਦੀ ਜਿਹੜੀ ਸੜਕ ਹੈ ਉਹ ਅਠਾਰਾਂ ਫੁੱਟੀ ਕਰਵਾਈ ਗਈ। ਨਹੀਂ ਪਿਛਲੀਆਂ ਸਰਕਾਰਾਂ ਦੇ ਵਿੱਚ ਇਹ ਪਹਿਲਾਂ ਪੰਜ ਸਾਲ ਕਾਂਗਰਸ ਰਹੀ, ਇੱਕ ਵੀ ਸੜਕ ਬਰਨਾਲੇ ਹਲਕੇ ਦੀ ਅਠਾਰਾਂ ਫੁੱਟੀ ਬਣੀ ਹੋਵੇ ਤਾਂ ਰਿਕਾਰਡ ਲਿਆ ਕੇ ਦੇ ਦੇ ਵੀ ਭਾਈ ਅਸੀਂ ਫਲਾਣੀ ਬਣਾਈ ਸੀ, ਜਾਂ ਇਦੋਂ ਪਹਿਲਾਂ ਅਕਾਲੀ ਦਲ ਵੇਲੇ ਬਣੀਆਂ ਹੋਣ। ਠੀਕ ਹੈ, ਕੋਈ ਪ੍ਰਧਾਨ ਮੰਤਰੀ ਯੋਜਨਾ ਜਿਹੜੀ ਕੋਈ ਕੇਂਦਰ ਦੀ ਹੈਗੀ ਤਾਂ ਇੱਕ ਦੀ ਬਣ ਜਾਂਦੀ ਸੀ, ਪਰ ਇਹ ਪਹਿਲੀ ਵਾਰ ਹੈ ਕਿ ਪੰਜਾਬ ਸਰਕਾਰ ਨੇ ਕਰੋੜਾਂ ਰੁਪਈਆ ਬਰਨਾਲੇ ਹਲਕੇ 'ਚ ਦਿੱਤਾ, ਜਿਹਦੇ ਕਰਕੇ ਸਾਡੀਆਂ ਲਗਭਗ ਸਾਰੀਆਂ ਸੜਕਾਂ ਇੱਕ ਇੱਕ ਕਰਕੇ ਅਠਾਰਾਂ ਫੁੱਟੀਆਂ ਹੋ ਰਹੀਆਂ ਨੇ। ਸੋ ਕਿਉਂਕਿ ਸਾਡੀ ਤਰਜੀਹ ਇੱਕੋ ਹੈ ਕਿ ਤਰੱਕੀ ਦੀ, ਡਿਵੈਲਪਮੈਂਟ ਦੀ, ਵਿਕਾਸ ਦੀ ਰਾਜਨੀਤੀ ਕਰਨੀ ਹੈ। ਸੋ ਰੋਜ਼ ਜਿਵੇਂ ਉਦਘਾਟਨ ਕਹਿ ਲਓ ਵੀ ਇੰਨੇ ਹਜੇ ਤੱਕ ਕਰਨ ਵਾਲੇ ਪਿਆ ਵੀ ਸਾਨੂੰ ਸਮਾਂ ਨਹੀਂ ਲੱਗ ਰਿਹਾ ਉਦਘਾਟਨ ਕਰਨ ਦਾ। ਸੋ ਮੈਂ ਦੁਬਾਰਾ ਸਾਰੇ ਜਿਹੜੇ ਪੱਤੀ ਸੇਖਵਾਂ ਵਾਸੀਆਂ ਨੂੰ, ਚੀਮਾ ਵਾਸੀਆਂ ਨੂੰ ਮੈਂ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ, ਕਹਿ ਲਓ ਵੀ ਜਿਨ੍ਹਾਂ ਦੇ ਉਦਮ ਸਰ ਸਦਕਾ, ਕਿਉਂਕਿ ਇਹੀ ਨੇ ਜਿਹੜੇ ਪਹਿਲਾਂ ਭਾਈ ਮੈਨੂੰ ਸਾਨੂੰ ਜਿਤਾਉਣ ਵਾਲੇ, ਇੱਥੇ ਤੱਕ ਪਹੁੰਚਾਉਣ ਵਾਲੇ, ਉਦੋਂ ਬਾਅਦ ਵੀ ਇਹ ਸਾਰੀ ਟੀਮ ਖੜੀ ਹੈ, ਕਹਿੰਦੇ ਨੇ ਜੀ ਕਰਾ ਕੇ ਦਿਓ ਅਠਾਰਾਂ ਫੁੱਟੀ, ਕਰਾ ਕੇ ਦਿਓ ਅਠਾਰਾਂ ਫੁੱਟੀ। ਤੋ ਇਹ ਜਦੋਂ ਕਹਿੰਦਾ ਸਾਡੇ 'ਤੇ ਫਿਰ ਪ੍ਰੈਸ਼ਰ ਬਣਿਆ ਰਹਿੰਦਾ, ਤੇ ਜਿਹਦੇ ਕਰਕੇ ਅਠਾਰਾਂ ਫੁੱਟੀ ਹੋਈ ਹੈ। ਸੋ ਮੈਂ ਦੁਬਾਰਾ ਬਹੁਤ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ।
ਸਰ, ਕੋਈ ਆਉਣ ਵਾਲੇ ਪ੍ਰੋਜੈਕਟ ਰਹਿਣੇ ਨਵੇਂ ਜੀ ਹੁਣ?
ਬੜੇ ਪ੍ਰੋਜੈਕਟ ਨੇ ਜੀ, ਐਕਸੀਅਨ ਸਾਹਿਬ ਲਿਸਟ ਲਈ ਫਿਰਦੇ ਨੇ ਤੇ ਸਾਰੀਆਂ ਸੜਕਾਂ ਨੇ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਬਣਨੀਆਂ ਨੇ, ਜਿਹਦੇ ਵਿੱਚ ਸੰਘੇੜਾ ਬਾਈਪਾਸ ਤੋਂ ਨਾਈ ਵਾਲਾ ਇਹ ਸੜਕ ਹੈ, ਖੁੱਡੀ ਕਲਾਂ ਤੋਂ ਜਿਹੜੀ ਬਠਿੰਡੇ ਵਾਲੀ ਰੋਡ ਤੱਕ ਉਹ ਸੜਕ, ਇੱਕ ਆ ਭੈਣੀ ਜੱਸਾ ਤੋਂ ਕਾਲੇ ਕੇ ਤਾਈ ਬਣਨੀ ਜਿਹੜੀ ਆ ਹੰਡਿਆਇਆ ਰੋਡ ਤੋਂ, ਅੱਗੇ ਇੱਕ ਧਨੌਲਾ ਤੋਂ ਹੰਡਿਆਇਆ ਵਾਇਆ ਔਲਖ ਪੱਤੀ, ਇੱਕ ਬਰਨਾਲਾ ਤੋਂ ਜਿਹੜੀ ਬਾਜਾਖਾਨਾ ਰੋਡ ਆ ਸੋਲਾਂ ਦੇ ਮੱਠ ਵਾਲੀ ਜਿਹੜੀ ਉਹ ਸੜਕ ਬਣਨੀ ਹੈਗੀ, ਇੱਕ ਪੱਤੀ ਸੇਖਵਾਂ ਤੋਂ ਬਾਲਾ ਜੀ ਮੰਦਿਰ, ਬਰਨਾਲਾ ਬਾਜਾਖਾਨਾ ਰੋਡ ਤੋਂ ਪੱਤੀ ਸੇਖਵਾਂ ਤੋਂ ਬਾਲਾ ਜੀ ਮੰਦਿਰ ਇਹ ਹੈ। ਇੱਕ ਠੀਕਰੀਵਾਲ ਤੋਂ ਭੱਦਲਵੜ ਤੱਕ ਬਣਨੀ ਹੈ ਉਹ ਸੜਕ, ਇੱਕ ਖੁੱਡੀ ਕਲਾਂ ਤੋਂ ਸੋਲਾਂ ਦਾ ਮੱਠ ਹੈ ਜਿਹੜਾ ਉਹ ਸੜਕ। ਇਹ ਸਾਰੀਆਂ ਬਰਨਾਲੇ ਹਲਕੇ ਦੀਆਂ ਜਿਹੜੀਆਂ ਸੜਕਾਂ ਨੇ ਆਉਣ ਵਾਲੇ ਸਮੇਂ ਜਿਹੜੀਆਂ ਅਸੀਂ ਬਣਾ ਰਹੇ ਹਾਂ। ਸੋ ਮੈਂ
ਹਾਂਜੀ, ਮੇਰਾ ਨਾਮ ਰਾਜ ਗਰੇਵਾਲ, ਪਿੰਡ ਮੇਰਾ ਪੱਤੀ ਸੇਖਵਾਂ। ਅਸੀਂ ਐਮਪੀ ਸਾਹਿਬ ਮੀਤ ਹੇਅਰ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਇਹ ਅਠਾਰਾਂ ਫੁੱਟੀ ਸੜਕ ਪਾਸ ਕੀਤੀ ਹੈ, ਬਣੀ ਆ। ਧੁਰ ਤੱਕ ਪਹਿਲਾਂ ਸਾਡੀ ਇਹ ਸੜਕ ਦੇ ਬਹੁਤ ਮਾੜੇ ਹਾਲਾਤ ਸੀਗੇ, ਐਕਸੀਡੈਂਟ ਬਹੁਤ ਹੁੰਦੇ ਸੀ, ਥਾਂ ਥਾਂ ਤੇ ਗੱਡੇ ਸੀਗੇ, ਵੀ ਜਮਾਂ ਸੇਫ ਨਹੀਂ ਸੀਗਾ, ਬਹੁਤ ਸਲੋ ਚਲਾਉਣਾ ਪੈਂਦਾ ਸੀਗਾ, ਹਰੇਕ ਚੀਜ਼ ਦਾ ਨੁਕਸਾਨ ਹੁੰਦਾ ਸੀ। ਅੱਜ ਅਸੀਂ ਐਮਪੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਪਿੰਡ ਵਾਸੀ ਖੜੇ ਨੇ, ਸਾਰਿਆਂ ਨੇ ਰਲ ਮਿਲ ਕੇ ਸ਼ੁਕਰਾਨਾ ਐਮਪੀ ਸਾਹਿਬ ਦਾ ਧੰਨਵਾਦ ਕੀਤਾ। ਬਾਕੀ ਬਹੁਤ ਵਧੀਆ ਉਪਰਾਲਾ ਐਮਪੀ ਸਾਹਿਬ ਹੋਰ ਵੀ ਕਰ ਰਹੇ ਆ, ਜਿਵੇਂ ਆਹ ਰੇਲ ਦਾ ਪ੍ਰੋਸੀਜਰ ਸੀਗਾ, ਹੰਪ ਬਣਾ ਰਹੇ ਨੇ, ਕਿਉਂਕਿ ਇੱਥੇ ਕ੍ਰੋਸਿੰਗ ਪੈਂਦੀ ਸੀ ਹਨਾ, ਐਕਸੀਡੈਂਟ ਬਹੁਤ ਹੁੰਦੇ ਸੀਗੇ, ਦੋ ਤਿੰਨ ਸੌ ਮੌਤਾਂ ਵੀ ਹੋ ਚੁੱਕੀਆਂ ਸਾਡੇ ਇੱਥੇ ਆਹ ਰੋਡ ਦੇ ਕਾਰਨ। ਅੱਜ ਐਮਪੀ ਸਾਹਿਬ ਆਪ ਕਹਿ ਕੇ ਗਏ ਨੇ ਵੀ ਇੱਥੇ ਹੰਪ ਵੀ ਲਵਾ ਰਹੇ ਹਾਂ ਅਸੀਂ, ਤਾਂ ਕਿ ਇਹੋ ਜਿਹੇ ਹਾਲਾਤ ਐਕਸੀਡੈਂਟ ਵਾਲੇ ਨਾ ਹੋਣ। ਬਾਕੀ ਲਾਈਟਾਂ ਦਾ ਵੀ ਕਹਿ ਕੇ ਗਏ ਨੇ, ਲਾਈਟਾਂ ਵੀ ਉਪਲਬਧ ਕਰਾਉਣਗੇ ਸਾਨੂੰ। ਬਾਕੀ ਬਹੁਤ ਦੁਬਾਰੇ ਐਮਪੀ ਸਾਹਿਬ ਦਾ ਸਾਰੇ ਜਿੰਨੇ ਮੈਂਬਰ ਅਸੀਂ ਖੜੇ ਹਾਂ ਧੰਨਵਾਦ ਕਰਦੇ ਹਾਂ।
DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।